ਨਹੀਂ ਨਹੀਂ ਮੈਂ ਦੱਸਦੀ ਹਾਂ ਇਹਦੇ ਵਿੱਚ ਕੀ ਹੋਏਗਾ ਕਿ ਅਹ, ਬਿੱਟੂ ਤਿੰਨ ਵਾਰ ਜਿੱਤਿਆ ਹੈ। ਨਹੀਂ ਨਹੀਂ, ਮੈਂ ਉਹ ਉਹਨੂੰ ਉਹਨੂੰ ਲੱਗਿਆ ਕਿ ਭਈਆ ਕੰਮ ਨਹੀਂ ਹੋ ਰਿਹਾ, ਕਾਂਗਰਸ 'ਚ ਰਹਿ ਕੇ ਉਹ ਨਹੀਂ ਕਰ ਪਾ ਰਿਹਾ ਸੀ ਜੋ ਕਰਨਾ ਚਾਹੁੰਦਾ ਸੀ ਲੁਧਿਆਣਾ ਲਈ, ਤੇ ਉਹਨੇ ਬੀਜੇਪੀ ਜੁਆਇਨ ਕੀਤੀ ਕਿਉਂਕਿ ਬੀਜੇਪੀ ਸੈਂਟਰ ਵਿੱਚ ਹੈ, ਸੈਂਟਰ ਤੋਂ ਤੁਸੀਂ ਹੈਲਪ ਲਾਣੀ ਹੈ।
ਮੈਡਮ, ਲੁਧਿਆਣਾ, ਜਲੰਧਰ, ਅੰਮ੍ਰਿਤਸਰ ਦੇ ਵਿੱਚ ਬੀਜੇਪੀ ਦਾ ਆਧਾਰ ਆ, ਪਰ ਇੱਥੇ ਲੀਡਰ ਨਹੀਂ ਲੱਭਿਆ। ਵੱਡੇ ਲੀਡਰ ਇੱਥੇ ਬੈਠੇ ਨੇ, ਉਹਨਾਂ ਨੂੰ ਟਿਕਟ ਕਾਰਨ ਕੋਈ
ਨਹੀਂ, ਮੈਂ ਤੁਹਾਨੂੰ ਇਹ ਦੱਸਦੀ ਹਾਂ, ਮੈਨੂੰ ਲੱਗਦਾ because ਇੱਥੇ ਬੀਜੇਪੀ ਕਦੇ ਪਾਵਰ 'ਚ ਇਕੱਲੀ ਨਹੀਂ ਰਹੀ ਨਾ, ਤੇ ਸਾਡੇ ਲੀਡਰਾਂ ਨੂੰ ਬੀਜੇਪੀ ਦੇ ਉਹ ਸਹਿਯੋਗ ਨਹੀਂ ਮਿਲਿਆ ਇੱਥੇ ਟੂ ਗਰੋ, ਠੀਕ ਹੈ ਨਾ? ਇਸ ਕਰਕੇ ਜਿਹੜੇ ਕਾਂਗਰਸ ਦੇ ਸੀ ਉਹ ਆਪ ਵੀ ਮਤਲਬ ਆਉਣਾ ਚਾਹੁੰਦੇ ਸੀ, because ਉਹ ਵੀ ਇਸ ਲਈ ਆਉਣਾ ਚਾਹੁੰਦੇ ਸੀ, ਉਹਨਾਂ ਨੂੰ ਲੱਗਿਆ ਕਾਂਗਰਸ 'ਚ ਰਹਿ ਕੇ ਉਹ ਪੰਜਾਬ ਲਈ ਨਹੀਂ ਕੁਝ ਕਰ ਪਾਏ, ਪੰਜਾਬ ਲਈ ਕੋਈ ਕੁਝ ਨਹੀਂ ਕਰ ਪਾਇਆ। ਮੈਂ ਤੇ ਕਹੂੰਗੀ, ਮੈਂ ਚਾਲੀ ਸਾਲ ਤੋਂ ਪੰਜਾਬ ਆ ਰਹੀ ਹਾਂ, ਕੀ ਦਿਸ ਰਿਹਾ? ਮੈਂ ਵੀਹ ਸਾਲਾਂ ਤੋਂ ਗੁੜਗਾਉਂ 'ਚ ਘਰ ਬਣਾ ਕੇ ਵੀ ਬੈਠੀ ਹਾਂ। ਵੀਹ ਸਾਲਾਂ ਵਿੱਚ ਗੁੜਗਾਉਂ ਇੱਕ ਪਿੰਡ ਤੋਂ ਅ, ਸਿੰਗਾਪੁਰ ਬਣ ਗਿਆ। ਪੰਜਾਬ ਕਿਉਂ ਨਹੀਂ? ਪੰਜਾਬ ਕਿਉਂ ਨਹੀਂ ਇੱਥੇ ਡਿਵੈਲਪ ਹੋਇਆ ਇੰਨਾ ਕੁਛ, ਇੰਡਸਟਰੀ, ਇਨਫਰਾਸਟ੍ਰਕਚਰ? ਨਹੀਂ ਨਹੀਂ, ਮੈਂ ਦੱਸਦੀ ਹਾਂ ਇਹਦੇ ਵਿੱਚ ਕੀ ਹੋਏਗਾ ਕਿ ਅ, ਬਿੱਟੂ ਤਿੰਨ ਵਾਰ ਜਿੱਤਿਆ ਹੈ। ਨਹੀਂ ਨਹੀਂ, ਮੈਂ ਉਹ ਉਹਨੂੰ ਉਹਨੂੰ ਲੱਗਿਆ ਕਿ ਭਈਆ ਕੰਮ ਨਹੀਂ ਹੋ ਰਿਹਾ, ਕਾਂਗਰਸ 'ਚ ਰਹਿ ਕੇ ਉਹ ਨਹੀਂ ਕਰ ਪਾ ਰਿਹਾ ਸੀ ਜੋ ਕਰਨਾ ਚਾਹੁੰਦਾ ਸੀ ਲੁਧਿਆਣਾ ਲਈ, ਤੇ ਉਹਨੇ ਬੀਜੇਪੀ ਜੁਆਇਨ ਕੀਤੀ ਕਿਉਂਕਿ ਬੀਜੇਪੀ ਸੈਂਟਰ ਵਿੱਚ ਹੈ, ਸੈਂਟਰ ਤੋਂ ਤੁਸੀਂ ਹੈਲਪ ਲਾਣੀ ਹੈ।
ਮੈਡਮ, ਲੁਧਿਆਣਾ, ਜਲੰਧਰ, ਅੰਮ੍ਰਿਤਸਰ ਦੇ ਵਿੱਚ ਬੀਜੇਪੀ ਦਾ ਆਧਾਰ ਆ, ਪਰ ਇੱਥੇ ਲੀਡਰ ਨਹੀਂ ਲੱਭਿਆ। ਵੱਡੇ ਲੀਡਰ ਇੱਥੇ ਬੈਠੇ ਨੇ, ਉਹਨਾਂ ਨੂੰ ਟਿਕਟ ਕਾਰਨ ਕੋਈ
ਨਹੀਂ, ਮੈਂ ਤੁਹਾਨੂੰ ਇਹ ਦੱਸਦੀ ਹਾਂ, ਮੈਨੂੰ ਲੱਗਦਾ because ਇੱਥੇ ਬੀਜੇਪੀ ਕਦੇ ਪਾਵਰ 'ਚ ਇਕੱਲੀ ਨਹੀਂ ਰਹੀ ਨਾ, ਤੇ ਸਾਡੇ ਲੀਡਰਾਂ ਨੂੰ ਬੀਜੇਪੀ ਦੇ ਉਹ ਸਹਿਯੋਗ ਨਹੀਂ ਮਿਲਿਆ ਇੱਥੇ ਟੂ ਗਰੋ, ਠੀਕ ਹੈ ਨਾ? ਇਸ ਕਰਕੇ ਜਿਹੜੇ ਕਾਂਗਰਸ ਦੇ ਸੀ ਉਹ ਆਪ ਵੀ ਮਤਲਬ ਆਉਣਾ ਚਾਹੁੰਦੇ ਸੀ, because ਉਹ ਵੀ ਇਸ ਲਈ ਆਉਣਾ ਚਾਹੁੰਦੇ ਸੀ, ਉਹਨਾਂ ਨੂੰ ਲੱਗਿਆ ਕਾਂਗਰਸ 'ਚ ਰਹਿ ਕੇ ਉਹ ਪੰਜਾਬ ਲਈ ਨਹੀਂ ਕੁਝ ਕਰ ਪਾਏ, ਪੰਜਾਬ ਲਈ ਕੋਈ ਕੁਝ ਨਹੀਂ ਕਰ ਪਾਇਆ। ਮੈਂ ਤੇ ਕਹੂੰਗੀ, ਮੈਂ ਚਾਲੀ ਸਾਲ ਤੋਂ ਪੰਜਾਬ ਆ ਰਹੀ ਹਾਂ, ਕੀ ਦਿਸ ਰਿਹਾ? ਮੈਂ ਵੀਹ ਸਾਲਾਂ ਤੋਂ ਗੁੜਗਾਉਂ 'ਚ ਘਰ ਬਣਾ ਕੇ ਵੀ ਬੈਠੀ ਹਾਂ। ਵੀਹ ਸਾਲਾਂ ਵਿੱਚ ਗੁੜਗਾਉਂ ਇੱਕ ਪਿੰਡ ਤੋਂ ਅ, ਸਿੰਗਾਪੁਰ ਬਣ ਗਿਆ। ਪੰਜਾਬ ਕਿਉਂ ਨਹੀਂ? ਪੰਜਾਬ ਕਿਉਂ ਨਹੀਂ ਇੱਥੇ ਡਿਵੈਲਪ ਹੋਇਆ ਇੰਨਾ ਕੁਛ, ਇੰਡਸਟਰੀ, ਇਨਫਰਾਸਟ੍ਰਕਚਰ ਕਿਉਂ ਨਹੀਂ ਡਿਵੈਲਪ?
ਮੈਮ, ਤੁਸੀਂ ਵੀ ਜਿਹੜਾ ਕਿ ਭਗਵੰਤ ਮਾਨ ਤੋਂ ਮੰਗਿਆ ਸੀ ਕਿ ਫਿਲਮ ਸਿਟੀ ਆਉਣਾ ਚਾਹੀਦਾ ਵਾ।
ਆਣਾ ਚਾਹੀਦਾ।
ਤੇ ਤੁਸੀਂ
Subscribe to One India channel and never miss an update.